ਕਹਿੰਦਾ ਵੀ ਰੋਡ ਮੈਪ ਕੀ ਹੈ ਤੁਹਾਡੇ ਕੋਲੇ ਵੀ 27
ਤੁਹਾਡੇ ਕੋਲ ਕੀ ਹੈ ਵੀ ਤੁਸੀਂ ਕੀ ਕਰ ਸਕਦੇ ਹੋ ਜਿਹੜਾ ਅੱਜ ਤੱਕ ਨਹੀਂ ਹੋ ਪਾਇਆ?
ਤੂੰ ਨਾ ਮੇਰੇ ਕੋਲ ਕਦੇ ਪਿੰਡ ਆਈ ਮੇਰੇ, ਸਰਬਸੰਮਤੀ ਨਾਲ ਮੈਂ ਸਰਪੰਚ ਬਣਿਆ ਸੀ, 5 ਸਾਲ ਸਰਪੰਚੀ ਕੀਤੀ ਹੈ। ਜੋ ਮੈਂ 5 ਸਾਲ ਚ ਕਰਤਾ, 50 ਸਾਲ ਚ ਨਹੀਂ ਹੋਇਆ।
ਕੀ ਕਰਿਆ ਜੀ?
ਤੈਨੂੰ ਮੈਂ ਕਦੇ ਮੇਰਾ ਪਿੰਡ ਦਿਖਾਉਂਦਾ, ਤੇਰਾ ਪਿੰਡ ਕਿਹੜਾ ਹੈ?
ਨਹੀਂ, ਮੈਂ ਲਹਿਰੇ ਗਾਗੇ ਤੋਂ ਆ ਜੀ।
ਤੂੰ ਫਿਰ ਆ ਜੀ ਮੇਰੇ ਪਿੰਡ।
ਦੋ ਇਲੈਕਸ਼ਨ ਲੜਿਆ, ਬਣਾਉਂਦੇ ਨਹੀਂ ਲੋਕ, ਬਣਾ ਕੇ ਤਾਂ ਵੇਖਣ, ਫੇਰ ਹੀ ਕਰਨਗੇ ਕੁਛ।
ਨਹੀਂ, ਮੈਂ ਉਹੀ ਪੁੱਛਿਆ ਨਾ ਵੀ ਤੁਸੀਂ ਕਰੋਗੇ ਕੀ ਇਹ ਜਿਹਾ?
ਕੀਤਾ ਕੀ ਹੈ ਨਾ?
ਇਹ ਗੱਲਾਂ ਬਹੁਤ ਕਰਦੇ ਨੇ, ਮਤਲਬ ਭਾਨਾ ਸਿੱਧੂ ਜੀ ਵੀ ਬਹੁਤ ਕਹਿੰਦੇ ਨੇ ਤੇ ਇਹ ਵੀ ਕਹਿੰਦੇ ਨੇ। ਉਹਨਾਂ ਦਾ ਥੋੜਾ ਮੈਨੂੰ ਬੋਲਣ ਦਾ ਉਹ ਲੱਗਦਾ ਵੀ ਉਹ ਥੋੜਾ ਉੱਪਰ ਨੀਚੇ ਕਰ ਜਾਂਦੇ ਨੇ। ਮੈਂ ਤੁਹਾਡੇ ਨਾਲ ਜਿਹੜੀ ਗੱਲ ਕਰਦਾ ਵੀ ਤੁਸੀਂ ਕੀ ਇਹ ਜਿਹਾ ਚੇਂਜ ਸੋਚੇ ਆਪਦੇ ਦਿਮਾਗ 'ਚ, ਤੁਸੀਂ ਸੋਚਿਆ ਤਾਂ ਹੋਣਾ, ਸਾਲ ਹੀ ਰਹਿ ਗਿਆ ਜੀ, ਸਾਲ 'ਚ ਤਾਂ ਬਹੁਤ ਕੁਝ ਕਰਨਾ ਪਊ। ਜਿੰਨਾ ਤੁਸੀਂ ਸਾਹਮਣੇ ਵਾਲੇ ਨੂੰ ਬੋਲਣ ਤੇ ਜ਼ੋਰ ਲਾਇਆ, ਜਿੰਨਾ ਤੁਸੀਂ ਸਾਹਮਣੇ ਵਾਲੇ ਨੂੰ ਨਿੰਦਣ ਤੇ ਜ਼ੋਰ ਲਾਇਆ, ਤੁਸੀਂ ਆਪਦੇ 'ਚ ਕੀ ਕੁਆਲਿਟੀ ਲਿਆਤੀ ਹੈ ਵੀ ਤੁਸੀਂ ਇਹੋ ਜਿਹਾ ਕੀ ਕਰ ਦੋਗੇ ਵੀ ਜਿਹੜਾ ਅੱਜ ਤੱਕ ਨਹੀਂ ਕਰ ਪਾਏ?
ਦੇਖੋ, ਮੇਰੇ ਕੋਲ ਪਹਿਲੀ ਗੱਲ ਤਾਂ ਕੋਈ ਪਾਵਰ ਹੀ ਨਹੀਂ।
ਉਹ ਆਊਗੀ ਨਹੀਂ ਤੁਹਾਨੂੰ।
ਹੁਣ ਤੁਹਾਨੂੰ ਮੈਂ
ਅੱਜ ਇੰਨੇ ਜਾਣੇ ਖੜੇ ਤੁਹਾਨੂੰ ਸੁਣ ਰਹੇ ਨੇ, ਕਿਸੇ ਗੱਲ ਲਈ ਸੁਣ ਰਹੇ ਨੇ।
ਸੁਣ ਹਨਾ।
ਤੁਹਾਡੇ ਕੋਲ ਪਾਵਰ ਹੈ।
ਹੁਣ ਮੈਂ ਇੱਕ ਆਮ ਬੰਦਾ ਨਾ।
ਹਾਂਜੀ, ਇਸ ਟਾਈਮ ਹਾਂਜੀ।
ਆਮ ਬੰਦਾ, ਆਮ ਬੰਦਾ, ਹਾਂ। ਮੈਂ ਲੱਖਾਂ ਨਹੀਂ, ਕਈ ਕਰੋੜਾਂ ਰੁਪਈਆ ਲੋਕਾਂ ਦਾ ਏਜੰਟਾਂ ਕੋਲੋਂ ਕਢਾਤਾ ਉਹ।
ਹਾਂਜੀ ਹਾਂਜੀ।
ਮੈਂ ਇੱਕ ਬੰਦੇ ਦਾ ਡਾਕਟਰ ਤੋਂ 1.5 ਲੱਖ ਰੁਪਈਆ ਮੁੜਾਇਆ, ਦਿੱਲੀ ਹਾਰਟ ਹਸਪਤਾਲ ਆ ਬਠਿੰਡੇ।